ਆ ਜਾਓ ਬਈ, ਹੋ ਗਈ ਸ਼ੁਰੂ।
ਤੂੰ ਤੇ ਫੋਨ ਤੇ ਕਿਹਾ ਕੁੱਤੀ ਚਿੱਟੀ ਆ, ਇਹ ਤੇ ਕਾਲੀ ਆ।
ਸਰ, ਖੋਪੇ ਲਾ ਕੇ ਵੇਖੋ, ਚਿੱਟੀ ਆ।
ਕਾਲੀ ਕਹਿੰਦਾ, ਚਿੱਟੀ ਕੁੱਤੀ ਦਾ।
ਓ ਸੌਰੀ, ਵੈਰੀ ਵੈਰੀ। ਉਹ ਦਇਆ, ਤੂੰ ਕੀ ਕਰੀ ਜਾਨਾ?
ਸਰ, ਮੈਨੂੰ ਲੱਗਦਾ ਇਹ ਅੰਡਾ ਕੁੱਤੀ ਨੇ ਦਿੱਤਾ।
ਓਏ, ਇਹਦਾ ਅੰਡਾ ਨਹੀਂ ਆ। ਇਹਦਾ ਅੰਡਾ ਹੁੰਦਾ ਤੇ ਉਹ ਚਿੱਟੇ ਰੰਗ ਦਾ ਨਹੀਂ, ਇਹ ਕਿਸੇ ਖੱਟੀ ਕੁੱਤੀ ਦਾ ਅੰਡਾ ਆ।
ਓਏ, ਕਿੱਡਾ ਮੂਰਖ ਆ ਤੂੰ, ਇਹਨੂੰ CID ਚ ਭਰਤੀ ਕਿਹਨੇ ਕਰ ਲਿਆ?
ਸਰ, ਤੁਸੀਂ ਕਿਦਾਂ?
ਉਹ ਚੱਲ ਤੂੰ ਦੱਸ, ਇਹ ਗੱਲ ਕੀ ਹੋਈ ਆ?
ਸਰ, ਰਾਤੀ ਬੰਦਾ ਕੰਧ ਟੱਪ ਗਿਆ ਤੇ ਕੁੱਤੀ ਚੋ ਕੇ ਗਾਂਹ ਗਿਆ ਤੇ ਘੁੱਟ ਵੀ ਦੁੱਧ ਨਹੀਂ ਛੱਡਿਆ ਥੱਲੇ ਤੇ ਕਤੂਰੇ ਸਾਡੇ ਭੁੱਖੇ ਦੇ ਹੀ ਮਰਨ।
ਦਇਆ, इसका मतलब ਸਮਝੇ?
ਨਹੀਂ ਸਰ।
ਇਹ ਕੁੱਤੀ ਸੂਈ ਆ।
ਜੀ ਸਰ।
ਇਹਨੇ ਬੱਚੇ ਵੀ ਦਿੱਤੇ ਆ।
ਅੱਛਾ ਸਰ।
ਹੁਣ ਤੂੰ ਏਦਾਂ ਚੈੱਕ ਕਰਦਾ ਆ, ਇਹ ਥੱਲੇ ਦੁੱਧ ਹੈਗਾ ਕਿ ਨਹੀਂ?
ਨਹੀਂ ਸਰ, ਇਹ ਓਪਰਾ ਬੱਚਾ ਥੱਲੇ ਪੈਣ ਨਹੀਂ ਦਿੰਦੀ।
Very danger, very danger. No, no, ਇੱਕ minute. Hello, oh no, oh yes, ਠੀਕ ਆ, ਪਹੁੰਚ ਰਹੇ ਹਾਂ, ਚਲੋ ਚੱਲੀਏ।
ਸਰ, ਮੇਰੀ ਕੁੱਤੀ ਦਾ ਦੁੱਧ।
ਉਹ ਤੂੰ ਟੈਨਸ਼ਨ ਨਾ ਲੈ, ਕਿਲੋ ਤੈਨੂੰ ਡੇਅਰੀ ਤੋਂ ਮੁੱਲ ਲਿਆ ਕੇ ਦੇ ਦਾਂਗੇ।
ਹਾਂ ਹਾਂ, ਉਹ ਕਤਲ ਦਾ ਕੇਸ ਆ, ਬਹੁਤ ਜ਼ਰੂਰੀ ਹੈ।
ਚਲੋ ਚਲੋ।
ਰਿਕਸ਼ੇ ਤੇ। ਚਲੋ ਯਾਰ।
ਅਭਿਜੀਤ, ਦਇਆ ਕਿੱਥੇ ਆ?
ਸਰ, ਹੋ ਰਿਹਾ।
ਓਏ, ਉਹ ਕੀ ਕਰਦਾ ਇਹ?
ਉਹ ਦਇਆ, ਇਹ ਕੀ ਕਰੀ ਜਾਨਾ?
ਸਰ, ਦਰਵਾਜ਼ਾ ਤੋੜਨ ਡਿਆ ਵਾਂ।
ਉਹ ਦਰਵਾਜ਼ਾ ਕਿਉਂ ਤੋੜੀ ਜਾਨਾ? ਲਾਸ਼ ਤੇ ਉੱਧਰ ਆ।
ਸਰ, ਮੁਝੇ ਪ੍ਰੈਸ਼ਰ ਬਣਿਆ।
ਉਹ ਪ੍ਰੈਸ਼ਰ ਬਾਅਦ ਚ ਸੈੱਟ ਕਰ ਲੈਨੇ ਆ, ਪਹਿਲਾਂ ਕੇਸ ਹੈਂਡਲ ਕਰ ਲਈਏ।
ਮੈਂ ਰਿਕਸ਼ੇ ਤੇ ਕਰਾਉਂਦੇ ਯਾਰ, ਆ ਮੇਰਾ
ਉੱਠ, ਡੈਡ ਬੋਡੀ ਕਿੱਥੇ ਆ?
ਸਰ, ਇਹ ਵੀ ਡੈੱਡ ਬੋਡੀ ਆ।
ਮਰੇ।
ਦਇਆ ਕੋ ਸਮਝਿਆ?
ਨਹੀਂ ਸਰ।
ਇਹ ਲਾਸ਼ ਆ।
ਜੀ ਸਰ।
अरे, इसका मतलब ये मर चुका है।
ਦਇਆ, ਲਾਸ਼ ਤੇ ਸਾਰੀ ਕਾਲੀ ਹੋ ਗਈ ਹੈ।
ਚੁੱਕਾ ਹੈ।
ਉਹ ਸਰ, ਪਹਿਲਾਂ ਖੋਪੇ ਲਾ ਲਓ।
Very sorry. ਦਇਆ, ਮੈਨੂੰ ਲੱਗਦਾ ਮਰੇ ਨੂੰ ਬਹੁਤ ਟਾਈਮ ਹੋ ਗਿਆ, ਲਾਸ਼ ਸਾਰੀ ਫੁੱਲ ਗਈ।
ਉਹ ਨਹੀਂ ਨਹੀਂ ਸਰ, ਇਹ ਫੁੱਲਿਆ ਨਹੀਂਗਾ। ਇਹਨੂੰ ਮਰੇ ਨੂੰ ਤੇ ਥੋੜਾ ਹੀ ਟਾਈਮ ਹੋ ਗਿਆ, ਸਾਡਾ ਸਾਰਾ ਖਾਨਦਾਨ ਹੀ ਮੋਟਿਆਂ ਦਾ ਵਾ।
ਸਰ, ਇਹਦੀਆਂ ਤਾਂ ਲੱਤਾਂ ਵੀ ਨੀਲੀਆਂ ਹੋਈਆਂ।
ਉਹ ਨਹੀਂ ਨਹੀਂ, ਨੀਲੀਆਂ ਨਹੀਂ ਹੋਈਆਂ, ਇਹ ਤੇ ਭਾਪੇ ਦੇ ਪਜਾਮੇ ਦਾ ਰੰਗ ਲਹਿੰਦਾ ਵਾ। ਨਾਲੇ ਭਾਪੇ ਦੇ ਤੇ ਚਲੋ ਲੱਤਾਂ ਨੀਲੀਆਂ ਹੋਈਆਂ, ਆਹ ਕਿਉਂ ਨੀਲਾ ਵਾ? ਇਹਦੀ ਪੱਗ ਦਾ ਰੰਗ ਲਹਿੰਦਾ ਵਾ।
ਓਏ ਨਹੀਂ ਨਹੀਂ, ਇਹ ਤੇ ਜਮਾਂਦਰੂ ਨੀਲਾ ਏ।
ਸਰ, ਲਾਸ਼ ਲਾਗੋਂ ਮੁਸ਼ਕ ਬੜਾ ਆ ਰਿਹਾ।
ਤੇ ਮੈਨੂੰ ਵੀ ਡਿਆ।
ਸਰ, ਮੈਨੂੰ ਲੱਗਦਾ ਇਹ ਪਤਨੀ ਦਾ ਕਤਲ ਕੀਤਾ ਗਿਆ।
ਓਏ ਨਹੀਂ ਨਹੀਂ, ਇਹ ਤੇ ਘਾਹ ਵੱਢਣ ਵਾਲੀ ਪੱਤਰੀ ਆ।
ਉਹ ਸਰ, ਜੇ ਘਾਹ ਵੱਢਣ ਵਾਲੀ ਆ ਤੇ ਏਡਾ ਏਡਾ ਘਾਹ ਕਿਉਂ ਚੜਿਆ ਆ?
ਇਹ ਵੀ ਗੱਲ ਨੋਟ ਕਰਨ ਵਾਲੀ ਏ।
ਓਏ ਹੈ ਜਾਂ ਪ੍ਰਾਹੁਣੇ ਆਏ ਆ ਘਰੇ?
ਤੈਨੂੰ ਨਹੀਂ ਦੀਂਹਦਾ ਭਾਪਾ ਪੂਰਾ ਹੋ ਗਿਆ?
ਹੈਂ, ਇਹ ਤਾਂ ਪਹਿਲਾਂ ਬੜਾ ਪੂਰਾ ਸੀ, ਹੋਰ ਪੂਰਾ ਹੋ ਗਿਆ ਵਾ।
ਅਭਿਜੀਤ।
ਜੀ ਸਰ।
ਜਿਹੜਾ ਆਪਾਂ ਨੂੰ ਲਾਸ਼ ਕੋਲੋਂ ਮੁਸ਼ਕ ਆਉਣ ਡਿਆ ਸੀ, ਉਹ ਇਹਦੇ ਕੋਲੋਂ ਵੀ ਆਉਣ ਡਿਆ।
ਠੀਕ ਹੈ।
ਮੈਨੂੰ ਤਾਂ ਲੱਗਦਾ ਕਤਲ ਇਸ ਨੇ ਕੀਤਾ।
लगता तो ऐसे ही।
ਆਪਾਂ ਇਨਵੈਸਟੀਗੇਸ਼ਨ ਕਰਦੇ ਆਂ ਫਿਰ।
जी सर।
ਹੈ ਜਾਂ ਇਹ ਨਾਨਕਿਓਂ ਆਏ ਆ ਪ੍ਰਾਹੁਣੇ?
ਉਹ ਨਹੀਂ, ਇਹ ਤੇ CID ਵਾਲੇ ਆ।
ਅੱਛਾ ਅੱਛਾ, ਤੇ ਚਾਹ ਪਾਣੀ ਪੁੱਛਿਆ ਇਹਨਾਂ ਨੂੰ?
ਇਹ ਭਾਪੇ ਦੇ ਛੁਹਾਰੇ ਤੇ ਆਏ ਆ, ਇਹ ਤੇ ਭਾਪੇ ਦਾ ਕਾਤਲ ਲੱਭਣ ਆਏ।
ਕਾਤਲ ਲੱਭਣ ਆਇਆ? ਉਹਦਾ ਕਤਲ ਥੋੜੀ ਆਇਆ, ਉਹਨੂੰ ਤੇ ਅਟੈਕ ਹੋਇਆ ਤੇ।
ਓਏ ਤੈਨੂੰ ਕਿੱਦਾਂ ਪਤਾ ਅਟੈਕ ਹੋਇਆ?
ਹਾਂ। ਉਹ ਸਾਹਿਬ, ਇੰਨਾ ਮੋਟਾ ਬੰਦਾ ਹੈ, ਦੇਸੀ ਘਿਓ ਖਾਂਦਾ, ਇਹਦੀਆਂ ਨਾੜਾਂ ਬਲੌਕ ਹੋਈਆਂ ਏ।
सर, इधर देखो, निशान भी पड़े हैं।
ਕੋਈ ਸਮਝਿਆ ਅਭਿਜੀਤ? ਇਹ ਡੱਬੀਆਂ ਵਾਲੇ ਪਰਨੇ ਨਾਲ ਗਲ ਘੁੱਟ ਕੇ ਮਾਰਿਆ ਗਿਆ। ਉਦਾਂ ਹੀ ਡੱਬ ਪਏ ਆ।
जी सर।
ਉਹ ਕਿਹੜਾ ਡੱਬੀਆਂ ਵਾਲਾ ਪਰਨਾ? ਪੜ੍ਹੇ ਕਿੰਨਾ ਜੇ ਤੁਸੀਂ, ਜੋ ਮੂੰਹ 'ਚ ਆਉਂਦਾ ਬੋਲੀ ਜਾਂਦੇ ਜੇ। ਇਹ ਤਾਂ ਮਹੀਨੇ ਮਹੀਨੇ ਬਾਅਦ ਨਹਾਉਂਦਾ ਸੀ ਤੇ ਮੈਲ ਦੇ ਡੱਬ ਬਣੇ ਇਹਦੀ ਧੌਣ ਤੇ।
ਓਏ ਤੂੰ ਕੀ ਲੁਕਾਉਣ ਡਿਆ? ਇੱਧਰ ਫੜਾ।
ਉਹ ਇਹ ਤੇ ਪਰਨੇ 'ਚ ਨਿੰਦਰ ਹੋਣਾ ਵੀਰਵਾਲ ਚੌਲਾਂ ਦੀ ਦੇਗ ਦਿੱਤੀ ਆ ਗੁੜ ਵਾਲੇ ਦੀ, ਮੈਂ ਉਹ ਲੈਣ ਚੱਲਿਆ ਵਾਂ।
ਦਿੱਤੀ ਆ ਚੌਲਾਂ ਦੀ ਦੇਗ, ਤੈਨੂੰ ਹੁਣੇ ਖਵਾਉਣੇ ਚੌਲ। ਇੱਧਰ ਵੇਖ ਅਭਿਜੀਤ, ਉਦਾਂ ਹੀ ਮੈਚ ਕਰਨ ਡਿਆ।
जी सर।
ਧੌਣ ਤੇ ਵੀ ਡੱਬ, ਪਰਨੇ ਤੇ ਵੀ ਡੱਬ। ਪਰਨਾ ਵੀ ਮੈਲ ਖੋਰਾ, ਧੌਣ ਵੀ ਮੈਲ ਖੋਰੀ।
ਉਹ CID ਸਾਹਿਬ, ਦੱਸੋ ਵੀ ਡੱਬੀਆਂ ਵਾਲਾ ਪਰਨਾ ਪਿੰਡ ਤੇ ਕੱਲਾ ਮੇਰੇ ਕੋਲ ਹੀ ਆ, ਐਵੇਂ ਤੁਸੀਂ ਹੋਰ ਹੀ ਗੱਲਾਂ ਬਣਾਈਆਂ।
ਸਰ, ਸਬੂਤ ਵੀ ਲੱਭ ਗਿਆ।
ਹੈਂ, ਇਹ ਕੀ ਹੈ?
ਓਏ ਤੇ ਰੱਤੇ ਅੰਕਲ ਦੇ ਗਲ ਚ ਹੁੰਦੀ ਆ।
ਨਹੀਂ, ਤੁਸੀਂ ਕੱਟਾ ਨਹੀਂ ਰੱਖਿਆ? ਇਹ ਕੱਟੇ ਤੇ ਬੰਨ੍ਹੀ ਹੁੰਦੀ ਸੀ।
ਕੱਟਾ ਹੈਗਾ ਤੁਹਾਡੇ ਘਰੇ?
ਨਾ ਸਰ।
ਹਾਂ।
ये हुआ।
ਤੈਨੂੰ ਤਾਂ ਅਸੀਂ ਦੱਸਦੇ ਆ ਕੱਟਾ ਕੌਣ ਆ। ਦੱਸ ਕਤਲ ਕਿੱਦਾਂ ਕੀਤਾ ਈ?
ਨਹੀਂ, ਮੈਂ ਤਾਂ ਕੀਤਾ ਹੀ ਨਹੀਂ, ਤੁਸੀਂ ਤਾਂ।
ਮੈਂ ਨਾ ਤੈਨੂੰ ਆ ਫੜ, ਆ ਫੜ।
ਮੈਂ ਤਾਂ ਕੀਤਾ ਹੀ ਨਹੀਂ। ਇੱਥੇ
ਇੱਕ ਮਿੰਟ, ਇੱਕ ਮਿੰਟ।
ਦੱਸਣ ਲੱਗਾ ਏਂ?
ਨਹੀਂ ਨਹੀਂ, ਤੁਸੀਂ ਮੈਨੂੰ ਨਾ ਥੋੜਾ ਜਿਹਾ ਪਰੇ ਕਰਕੇ ਕੁੱਟ ਲਓ, ਇਹਦੇ ਲਾਗੋਂ ਬੋ ਬੜੀ ਗੰਦੀ ਆਉਂਦੀ, ਮੇਰੇ ਤਾਂ ਨਾਸਾਂ ਦੇ ਵਾਲ ਹੀ ਸੜ ਗਏ ਆ।
ਇੱਕ ਮਿੰਟ, ਇੱਕ ਮਿੰਟ। ਇੱਕ ਮੁਸ਼ਕ ਬੜਾ
ਉਹ ਮੁਸ਼ਕ ਤੇ ਤੇਰੇ ਲਾਗੋਂ ਵੀ ਆਉਣ ਡਿਆ ਆ, ਕੁੱਟੋ ਇਹਨੂੰ।
ਨਾ ਸੁਣ ਸੜ
ਜਾ ਜਾ ਸਾਰਾ ਕੁਝ।
ਦੱਸ।
ਇਹ ਆ ਜੀ ਇੰਸਟਾਗ੍ਰਾਮ ਦੀਆਂ ਜਿਹੜੇ ਮਨੋਰੰਜਨ ਭਰਪੂਰ ਰੀਲਾਂ ਨਹੀਂ ਹੁੰਦੀਆਂ ਸੀ, ਉਹਨਾਂ ਦੇ ਰਿਪੋਰਟਾਂ ਮਾਰ ਕੇ ਆਈਡੀਆਂ ਬੰਦ ਕਰਾਉਂਦਾ ਸੀ ਤੇ ਮੈਨੂੰ ਗੁੱਸਾ ਚੜ੍ਹ ਗਿਆ।
ਫਿਰ ਕਿੱਦਾਂ ਮਾਰਿਆ ਤੂੰ?
ਮੈਂ ਨਾ ਫਿਰ 31 अगस्त के चलते सरकार ने की ठेकों पे दारू सस्ती। ਹੁਣ ਨਜ਼ਾਰੇ ਆਉਣਾ ਹੀ ਨੇ।
ਵੇਖ ਕਿੱਡਾ ਨਾ ਗੰਦ ਪਾਇਆ। ਉਹੋ ਜਿਹੇ ਵਿਹਲੇ ਲੋਕ ਜਿਹੜੇ ਇਹਨਾਂ ਨੂੰ ਲਾਈਕ ਮਾਰੀ ਜਾਂਦੇ ਆ।
ਕਿੰਨਾ ਗੰਦ ਪਾਇਆ?
ਇੱਧਰ।
ਹਾਏ ਓਏ, ਲੱਗੀ ਰਹਿਣ ਦੇ।
ਉਹ ਕੀ ਲੱਗੀ ਰਹਿੰਦੇ, ਹਲਕੇ ਕੁੱਤੇ ਕੋ ਤਾਂ ਚੜ ਦੇਣਾ। ਆ ਨਿੱਕੇ ਨਿੱਕੇ ਕੱਪੜੇ ਪਾ ਕੇ ਤੇ ਵੀਡੀਓ ਪਾਉਂਦੇ ਆ ਵਿਊ ਲੈਣ ਮਾਰੇ, ਤੇ ਉਹੋ ਜਿਹੇ ਸ਼ਦਾਈ ਲੋਕ ਜਿਹੜੇ ਇਹਨਾਂ ਨੂੰ ਲਾਈਕ ਮਾਰੀ ਜਾਂਦੇ ਆ।
ਲਾਇਕ ਤਾਂ ਤੂੰ ਵੀ ਕਰਦਾ ਹੀ ਆ।
ਸਹੀ ਗੱਲ ਹੈ।
ਮੈਂ ਲਾਈਕ ਨਹੀਂ ਕਰਦਾ, ਮੈਂ ਰਿਪੋਰਟਾਂ ਮਾਰਦਾ। ਅੱਗੇ ਦੋ ਮੈਂ ਆਈਡੀਆਂ ਬੰਦ ਕਰਾਈਆਂ, ਤੇ ਜੇ ਕੋਈ ਨਾ ਬੰਦ ਕਰੇ ਨਾ ਤੇ ਫਿਰ ਮੈਂ ਕਮੈਂਟ ਵੀ ਮਾਰਦਾ।
ਬਸ ਕਮੈਂਟ ਤੇ ਮਾਰਦਾ ਹੀ ਆ ਨਾ, ਸਵਾਦ ਲੈਣ ਦਾ ਮਾਰਾ।
ਉਹ ਮੈਂ ਕਮੈਂਟ ਲਿਖਦਾ, ਫਿੱਟੇ ਮੂੰਹ ਤੁਹਾਡਾ।
ਨਹੀਂ, ਇਹਨਾਂ ਤੈਨੂੰ ਕੁੜੀਆਂ ਤੋਂ ਕੀ ਤਕਲੀਫ ਹੈ ਜਿਹੜੀਆਂ ਵੀਡੀਓ ਪਾਉਂਦੀਆਂ? ਤੇਰਾ ਕੀ ਘਸਦਾ ਇਹਨਾਂ ਨੂੰ ਵੇਖ ਕੇ?
ਉਹ ਤਕਲੀਫ ਕਿਉਂ ਨਹੀਂ ਆ? ਘਰੇ ਮੋਬਾਈਲ ਪਏ ਹੁੰਦੇ ਆ ਤੇ ਬੱਚਿਆਂ ਨੇ ਸਕੂਲ ਦਾ ਕੰਮ ਕਰਨਾ ਹੁੰਦਾ, ਤੇ ਜਦੋਂ ਮੋਬਾਈਲ ਖੋਲਦੇ ਆ ਤੇ ਸਕਰੀਨ ਤੇ ਇਹਨਾਂ ਦੀਆਂ ਵੀਡੀਓ ਆਉਂਦੀਆਂ, ਤੇ ਜਦੋਂ ਕਿਸੇ ਰਿਸ਼ਤੇਦਾਰ ਕੋਲ ਗਏ, ਫੇਸਬੁੱਕ ਖੋਲ ਲਈਏ ਤੇ ਪਤਾ ਨਹੀਂ ਕਿਹੜਾ ਗੰਦ ਆ ਇਹਨਾਂ ਵਿੱਚ।
ਗੱਲ ਤਾਂ ਸਹੀ ਹੈ।
ਨਹੀਂ, ਜ਼ਿਆਦਾ ਤੰਗੀ ਆ ਤੇ ਕਿਉਂ ਦਿੰਦਾ ਨਿਆਣਿਆਂ ਨੂੰ ਫੋਨ ਫਿਰ ਸਕੂਲ ਦਾ ਕੰਮ ਕਰਨ ਨੂੰ? ਤੇ ਜਿਹੜਾ ਅਸੀਂ ਡੂਢ ਡੂਢ ਦੋ ਦੋ ਜੀਬੀ ਨੈਟ ਪਾਉਂਦੇ, ਉਹ ਕਿੱਥੇ ਫੂਕਣਾ ਆ? ਸਾਡਾ ਨੀ ਮਨੋਰੰਜਨ ਕਰਨ ਨੂੰ ਜੀ ਕਰਦਾ?
ਉਹ ਤੈਨੂੰ ਬੱਚਿਆਂ ਬਾਰੇ ਕੀ ਪਤਾ, ਛੜਾ ਤੂੰ ਹੈਗਾ, ਨਾ ਤੇਰੀ ਰੰਨ ਨਾ ਕੰਨ। ਉਹ ਤੇਰੇ ਅੱਗੇ ਚਵਲੀ ਇਹਨਾਂ ਨੂੰ ਫੋਲੋ ਕਰਦੇ ਆ।
ਹਾਂ, ਤੇ ਕਰੀਏ ਨਾ ਫੋਲੋ। ਮੈਂ ਇਹ ਵੀਡੀਓ ਵੇਖਣੀ ਵੀ, ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ, ਸ਼ੇਅਰ ਵੀ ਕਰਨਾ, ਨਾਲੇ ਮੈਂ ਸਟੋਰੀ ਵੀ ਪਾਉਂਗਾ।
ਆ ਮੁੜ ਕੇ ਤੇਰੇ ਵਰਗੇ ਮਾਫੀਆਂ ਮੰਗਦੇ ਹੁੰਦੇ ਆ। ਉਹੀ ਆਪਣੀਆਂ ਗੰਦੀਆਂ ਸਰਕਾਰਾਂ ਜਿਹੜੀਆਂ ਇਹਨਾਂ ਨੂੰ ਨੱਥ ਨਹੀਂ ਪਾਉਂਦੀਆਂ, ਤੇ ਜਿਹੜਾ ਇਹਨਾਂ ਨੂੰ ਡੱਕਦਾ ਤੇ ਉਹਦੇ ਉਲਟ ਆਪਣੀਆਂ ਸਰਕਾਰਾਂ ਹੁੰਦੀਆਂ। ਹੈਲੋ, ਉਹ ਜਾਓ ਤੁਸੀਂ ਜਿੱਥੇ ਜਾਣਾ ਹੈ, ਜਿੰਦਰਾ ਨਾ ਮਾਰਿਓ, ਮੈਂ ਆ ਗਿਆ ਘਰੇ।
ਇਹੋ ਜਿਹੇ ਚਾਰ ਪੰਜ ਬੰਦੇ ਹੋਰ ਹੋ ਗਏ ਨਾ, ਫੇਰ ਤੇ ਨੈਟ ਤੇ ਵੇਖ ਲਈਆਂ ਅਸੀਂ ਵੀਡੀਓ। ਕੋਈ ਨਹੀਂ ਪੁੱਤ, ਤੇਰਾ ਨੈਟ ਪੈਕ ਤਾਂ ਮੈਂ ਬੰਦ ਕਰੂੰਗਾ। ਤੋਬਾ ਤੋਬਾ, ਜਿੰਨਾ ਇਹ ਸਾਹਣ ਜਿਹਾ ਪਲਿਆ ਨਾ, ਮੈਂ ਇਹਦਾ ਕਤਲ ਕਰਨ ਆਇਆ, ਕਿਤੇ ਮੇਰਾ ਹੀ ਨਾ ਕਤਲ ਕਰ ਦੇ। ਇਹਦੀ ਤੇ ਇੱਕ ਚਪੇੜ ਨਾਲ ਹੀ ਮੈਨੂੰ ਦੰਦਲ ਪੈ ਜਾਣੀ ਆ। ਪਤਾ ਤੇ ਪੁੱਤ ਤੈਨੂੰ ਮੈਂ ਵੀ ਨਹੀਂ ਲੱਗਣ ਦੇਣਾ। ਆਹ ਲਾ ਲੀਆਂ ਚੱਪਲਾਂ, ਇੱਥੇ ਹੀ ਸੁੱਟ।
ਲੈ ਜਵਾਨਾ, ਮਾਰ ਮਾਰ ਰਿਪੋਰਟਾਂ ਨਾ, ਇੱਕ ਆਈਡੀ ਹੋਰ ਬੰਦ ਕਰਾਤੀ। ਇਦਾਂ ਹੀ ਇੱਕ ਇੱਕ ਕਰਕੇ ਮੈਂ ਸਾਰੀਆਂ ਆਈਡੀਆਂ ਬੰਦ ਕਰਾ ਦਿੱਤੀਆਂ। ਜਿਵੇਂ ਸਿਆਣੇ ਕਹਿੰਦੇ ਨਾ, ਬੂੰਦ ਬੂੰਦ ਨਾਲ ਸਮੁੰਦਰ ਭਰਦਾ ਹੈ, ਤੇ ਜੇ ਬੂੰਦ ਬੂੰਦ ਕੱਢੀਏ ਨਾ ਤਾਂ ਸਮੁੰਦਰ ਖਾਲੀ ਹੋ ਜਾਂਦਾ। ਰੰਗਲਾ ਪੰਜਾਬ ਸਾਡਾ ਤੇ ਗੰਗਲਾ ਪੰਜਾਬ ਬਣਾ ਕੇ ਰੱਖਤਾ ਇਹਨਾਂ।
ਹੈਂ, ਜਿੱਦਾਂ ਇਹ ਸੰਡਾ ਆ, ਸਾਰੀਆਂ ਚੁਣ ਚੁਣ ਕੇ ਆਈਡੀਆਂ ਬੰਦ ਕਰਾਈ ਜਾਂਦਾ। ਏਦਾਂ ਦੇ ਸਾਡੇ ਚਿੱਤਰਾ ਨੂੰ ਪੈ ਜਾਊਗਾ ਘਾਟਾ। ਕਿਉਂ ਨਾ ਫਿਰ ਦਾਤਰ ਮਾਰ ਕੇ ਲਾ ਦਈਏ ਇਹਦਾ ਕਾਟਾ। ਪਰ ਜੇ ਦਾਤਰ ਮਾਰਿਆ, ਐਵੇਂ ਖੂਨ ਖਰਾਬਾ ਹੋ ਗਿਆ, ਮੇਰੇ ਤਾਂ ਨਵੇਂ ਲੀੜੇ ਲਿਬੜ ਜਾਣੇ। ਦੂਜਾ ਤਰੀਕਾ ਵਰਤਣਾ ਪੈਣਾ।
ਦੂਜਾ ਤਰੀਕਾ ਵਰਤਣਾ ਪੈਣਾ।
ਵੱਡਾ ਆਈਡੀ ਬੰਦ ਕਰਾਊ ਆਇਆ ਵਾ। ਪੁੱਤ ਹੁਣ ਤੇਰੇ ਹੀ ਫੋਨ ਤੋਂ, ਤੇਰੀ ਆਈਡੀ ਤੋਂ ਜਿਨ੍ਹਾਂ ਨੂੰ ਬਲੌਕ ਕੀਤਾ, ਸਾਰਿਆਂ ਨੂੰ ਲਾਈਕ ਮਾਰਨਾ ਹੀ ਆਪਾਂ।
ਲਾਈਕ ਮਾਰਨਾ ਹੀ ਆਪਾਂ।
ਜਿੰਦਰਾ ਲਾਇਆ ਇਹਨੇ, ਫਿੰਗਰਪ੍ਰਿੰਟ ਕਿੱਦਣ ਕੰਮ ਆਉਣਾ?
ਜਿੰਦਰਾ।
ਹੁਣ ਚੱਲੂਗਾ ਰੀਲਾਂ ਤੇ ਰੰਗਾ ਰੰਗ ਪ੍ਰੋਗਰਾਮ। ਐਂਜਲ ਪ੍ਰਿਆ, ਮੀਨਾਕਸ਼ੀ।
ਐਂਜਲ ਪ੍ਰਿਆ।
ਬਸ ਫਿਰ ਮੈਂ ਉਹਨੂੰ ਐਂ ਗਲ ਘੁੱਟ ਕੇ ਮਾਰਤਾ।
ਲਾਸ਼ ਨੂੰ ਭੇਜੋ ਪੋਸਟਮਾਰਟਮ ਲਈ, ਤੇ ਇਹਨੂੰ ਫੜੋ ਖੜੀਏ।
ਤੇ ਕਿੱਥੇ ਜਾਣਾ ਆਪਾਂ?
ਚੁਬਾਰੇ ਤੇ।
No, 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 no.
ਲੈ ਵੀ ਫੜ ਕੇ ਬੱਚੇ ਨੂੰ। ਵਾਲੀ ਅੱਤ ਕਰਾਉਂਦੇ ਆ, ਬਹੁਤ ਸੋਹਣੀ ਵੀਡੀਓ ਬਣਾਉਂਦੇ ਆ। ਤੇ ਜਿਨ੍ਹਾਂ ਨੇ ਫੁੱਲ ਵਾਚ ਕੀਤੀ ਆ, ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ, ਤਾਂ ਆਪਾਂ ਹੋਰ ਵੀਡੀਓ ਫਿਰ ਇਹਨਾਂ ਦੇ ਲਿਆਵਾਂਗੇ, ਠੀਕ ਹੈ? ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਤੇ ਜਿਹੜੇ ਨਵੇਂ ਜੁੜੇ, ਚੈਨਲ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਓਕੇ ਜੀ, ਧੰਨਵਾਦ ਜੀ।